ਮਹਾ ਭਾਗਾ ਚਾਚਾ ਨਜ਼ਾਰੇ ਲੈ ਗਿਆ।
ਹੈਂ?
ਅੱਜ ਨਜ਼ਾਰੇ ਲੈ ਗਿਆ।
ਹਾਂ।
ਬਚ ਗਿਆ ਅੱਜ।
ਚੱਲ ਕੋਈ ਨਾ, ਉਹ ਲੇਜ਼ਰ ਵੀ ਮਾਰਨਾ ਤਾਂ ਕਹਿੰਦਾ, ਫਿਰ ਮੈਂ ਮਾਰਦਾ ਲੇਜ਼ਰ।
ਪਨੀਰੀ ਲੋਡ ਕਰਨੀ ਤੀ ਹੁਣ ਟਰਾਲੀ 'ਚ।
ਹਾਂ।
ਘਰੋਂ ਜਦੀ ਇਹਨੇ ਲੇਜ਼ਰ ਕਰਾਹ ਕੱਢਿਆ, ਮੈਨੂੰ ਪਤਾ ਕੀ ਕਹਿੰਦਾ? ਹਾਂ। ਸਵੇਰ ਦੀ ਗੱਲ ਆ, ਸਵੇਰ ਦੀ। ਹਾਂ। ਕਹਿੰਦਾ, "ਹੇ ਪ੍ਰਮਾਤਮਾ, ਕੋਈ ਲੇਜ਼ਰ ਕਰਾਹ ਵਾਲਾ ਆ ਜਾਵੇ," ਕਹਿੰਦਾ। ਕਹਿੰਦਾ, "ਮੈਂ ਬਚ ਜੂੰਗਾ ਇਹ ਕੰਮਾਂ ਤੋਂ।" ਮਾਂ, ਉਹ ਕਿਵੇਂ ਕਹਾਵਤ ਕਿਵੇਂ ਹੈ? ਬੱਕਰੇ ਦੀ ਮਾਂ ਕਦ ਤੱਕ ਸੁੱਖ ਮਨਾਊਗੀ, ਹੈਂ? ਹਾਂ, ਸੋ ਹਾਲਾਤ ਹੋਏ ਭਾਗਿਆ ਚ ਦੇ, ਉਹ ਮਾਰਿਆ ਲੇਜ਼ਰ ਕਰਾਹ। ਕੋਈ ਗੱਲ ਨਹੀਂ, ਕਿੰਨੇ ਕੁ ਦਿਨ ਚੱਲ ਲੂਗਾ, ਖੜੂਗਾ ਤਾਂ ਸਹੀ ਉਹ ਲੇਜ਼ਰ ਵਾਲੇ, ਜੀਰੀ ਦਾ ਥੋੜੀ ਨਿਬੜਨ ਲੱਗਿਆ।
ਕੱਦੂ ਚ ਤਾਂ ਮਾਰਨ ਤੇ ਰਿਹਾ।
ਹਾਂ ਹਾਂ, ਕੱਦੂ ਚ ਤਾਂ ਹੁਣ ਲੇਜ਼ਰ ਕਰਾਹ ਕਰਨ ਤੇ ਰਿਹਾ। ਤੇ ਕੱਦੂ ਕਰਕੇ ਆਇਆ ਜੀ ਟਰੈਕਟਰ ਇੱਕ, ਲੋਡ ਕਰਕੇ ਟਰਾਲੀ ਭੇਜਤੀ, ਜੀਰੀ ਲਾਉਣ ਚੱਲੇ ਆ ਜੀ ਪਿੰਡ ਖੇੜੇ। ਤੇ ਆ ਪਨੀਰੀ ਜੋਧਾਂ ਤੋਂ ਆਈ ਤੀ ਆਪਣੇ, ਇਹ 126 ਦੀ। ਤੇ ਬਾਕੀ ਪਰਾਂ ਆਪਣੀ ਵੀ ਤਿਆਰ ਹੋਈ ਜਾਂਦੀ ਹੈ, ਹੁਣ 2 ਕਿੱਲਿਆਂ ਦੀ ਲੱਦ ਕੇ ਭੇਜੀ ਹੈ। ਗਰਮੀ ਦੇਖ ਲੈ।
ਗਰਮੀ ਬਹੁਤ।
ਵੱਟ ਕੱਢਦੀ ਫਿਰਦੀ ਹੈ ਕਿ ਨਹੀਂ? ਹਾਂਜੀ।
ਆ ਜਾ ਹੁਣ।
ਹਾਂ, ਚਲੋ। ਵਧਾਈਆਂ ਤਾਂ ਤੂੰ ਰੋਜ਼ ਹੀ ਕਰਦਾ। ਅੱਜ ਚੱਲ ਕੋਈ ਗੱਲ ਨਹੀਂ।
ਉਹ ਰੱਖਿਆ ਚਾਕੂ।
ਖੈਰ, ਤੇ ਬਾਕੀ ਚੱਲਿਆ ਜੀ ਜੀਰੀ ਲਾਉਣ ਵਾਸਤੇ ਹੁਣ। ਤਕਰੀਬਨ ਆਹ ਹਫਤਾ ਪੂਰਾ ਗੜਬੜ ਵਾਲਾ ਵੀ ਦਿਖਾਇਆ ਵਾ, ਬਾਰਿਸ਼ਾਂ ਚੰਗੀਆਂ ਦਿਖਾਈਆਂ ਵੀਆਂ। ਮਹਾਰਾਜ ਸੁੱਖ ਰੱਖੇ ਕੰਮ, ਜਿੰਨੀਆਂ ਬਾਰਿਸ਼ਾਂ ਪੈ ਜਾਣਗੀਆਂ ਛੇਤੀ ਹੈ ਨਾ, ਬਹੁਤਾ ਓਵਰ ਵੀ ਨਾ, ਰੱਬ ਕਿਤੇ ਓਵਰ ਵੀ ਚਲਾਉਂਦਾ ਚਾਚਾ, ਕਿ ਨਹੀਂ? ਕਿਤੇ ਖੇਤ ਨਾ ਲੱਭਣ, ਕਿਤੇ ਖੇਤ ਨਾ ਲੱਭਣ। ਤੇ ਇੰਨਾ ਕੁ ਵੀ ਜੀਰੀਆਂ ਸੌਖੀਆਂ ਲੱਗ ਜਾਣਗੀਆਂ ਥੋੜ੍ਹੀਆਂ। ਬਾਕੀ ਬਾਰਿਸ਼ਾਂ ਹੋਈਆਂ ਵੀ ਚੰਗੀਆਂ, ਪਹਿਲਾਂ ਪਿੱਛੇ ਖੇਤ ਸੌਖਾ ਭਰ ਵੀ ਜਾਂਦਾ, ਰੱਜਵਾਂ ਜਿਹਾ ਹੋਇਆ ਵਾ ਖੇਤ, ਹਨਾ। ਚਲੋ, ਮੋੜੋ ਮੋਟਰਸਾਈਕਲ ਵੀ ਤੰਨ।
ਮੱਕੀਆਂ ਹੀ ਬਹੁਤ ਹੋਈਆਂ ਵੀ, ਕਿਹੜੀ ਲੈ ਕੇ ਚੱਲੀ?
ਮੱਕੀਆਂ ਹੀ ਬਹੁਤ ਆ।
ਅੱਕੜ ਬੱਕੜ ਬੰਬੇ ਬੋ, 80 90 ਪੂਰੇ 100, 100 ਕਰੋੜ ਦੇ ਪਿਓ ਤਾਂ ਕੱਢ ਮੁੰਡਾ ਪੈਸਾ ਖੋਤਾ।
ਫੁੱਦੂ ਬਣਾਉਂਦਾ ਅਗਲੇ ਦਾ ਇਹ।
ਟੂੰ ਕਰਾਉਣੀ ਪੈਣੀ ਹੁਣ ਮੈਨੂੰ।
ਚੱਕ ਕਿੱਥੇ ਆ?
ਕੁਛ ਨਹੀਂ ਸਾਲੀਆਂ, ਬਸ ਗੋਗੀ ਦੇ ਵੀ ਨੇ।
ਕਿੱਥੇ ਭਾਣ ਚੋ?
ਉਹ ਉੱਥੇ ਹੀ ਪਿਆ।
ਦੇਖ ਤਾਂ ਅੱਜ ਦੋ ਜੁਗਾੜਮੈਂਟ ਬਣਾਏ ਇਹਦੇ ਉੱਪਰ ਨਵੇਂ। ਪਹਿਲਾਂ ਉੱਪਰ ਚੜ੍ਹ ਮਸ਼ੀਨ ਦੇ, ਆਏਂ ਨਹੀਂ ਨਜ਼ਾਰਾ ਆਉਣਾ। ਚੜ੍ਹ ਉੱਪਰ, ਚੜ੍ਹ ਮਸ਼ੀਨ ਦੇ। ਕੈਂਪਰ ਸਾਈਡ ਕਰਕੇ ਸੀਟ ਪਰ ਬੈਠ ਕੇ ਦਿਖਾ ਪਹਿਲਾਂ। ਖੋਲ ਸੀਟ। ਸੀਟ ਖੋਲ ਬਸ, ਪਿੱਠ ਨਾ ਹੀ ਨਹੀਂ ਸੀਟ, ਹਾਂ, ਆਏਂ ਖੋਲ ਬਸ। ਬੈਠ ਉੱਪਰ ਸੀਟ ਤੇ ਬੈਠ। ਨਹੀਂ, ਉਹ ਸੀਟ ਪਰ। ਆਇਆ ਫਿਰ ਅਸੀਂ ਜੀਰੀ ਲਾਇਆ ਹੀ ਹੈ।
ਓ ਬੱਬੂਆ, ਆ ਹਲਵਾ।
ਬਹੁਤੀ ਸਿੱਧੀ ਨਾ ਲਾਇਓ, ਬੰਦਿਆਂ ਵਾਂਗ ਲਾਇਓ।
ਹੈਂ?
ਹਾਂ।
ਸਿੱਧੀ ਲਾਊਂਗਾ।
ਆਹ ਟਰਾਲੀ 'ਚ ਲਿਆਂਦੀ ਤੀ ਪਨੀਰੀ ਤੇ ਟਰੈਕਟਰ ਇੱਕ ਹੁਣ ਕੱਦੂ ਨੂੰ ਚੱਲ ਰਿਹਾ ਫੇਰ। ਕੱਢ ਕੇ ਮੈਂ ਬੜਾ ਹੀ ਪਾ ਦੇਣਾ ਇਹਨੂੰ ਤੇ ਜਾਂ ਫਿਰ ਲੁਧਿਆਣੇ ਨੂੰ ਸਿੱਧਾ ਕਰਿਆ ਕਰਨਾ ਇਹਨੂੰ। ਇਹਦੀ ਭਜਾਈ ਜ਼ਿਆਦਾ, ਰੋਡ ਸਪੀਡ ਜ਼ਿਆਦਾ ਇਹ ਟਰੈਕਟਰ, ਨਾਲੇ ਤੇਲ ਹੋਰ ਵੀ ਘੱਟ ਖਾਂਦਾ ਇਹ। ਪਿੰਡ 'ਚ ਵੀ ਸ਼ੁਰੂਆਤ ਹੋ ਗਈ ਜੀ ਸਾਡੇ ਵੀ, ਹਨਾ ਗੋਗੀ? ਨਹੀਂ ਤਾਂ ਪਿੰਡ ਤੋਂ ਬਾਹਰ ਬਾਹਰ ਹੀ ਫਿਰਦੇ ਤੇ ਭੱਜੇ, 2 ਦਿਨ ਹੋ ਗਏ। ਕਰ ਲਾ ਲੋਡ ਅੱਜ ਪੂਰੀ। ਅੱਜ ਖੇੜੇ ਪਿੰਡ ਹੈ ਜੀ, ਵਿੱਕੀ ਵੀਰ ਦੇ ਆਏ ਅੱਜ। PR 126 ਝੋਨੇ ਚੱਲ ਰਿਹਾ ਹਾਲੇ ਆਪਣਾ। ਕੱਲ੍ਹ ਤੇ ਦੂਜੀਆਂ ਵੈਰਾਈਟੀਆਂ ਸ਼ੁਰੂ ਕਰ ਦੇਣੀਆਂ ਹੁਣ ਲਾਉਣੀਆਂ। ਖੜਨ ਜੋਗੀ ਹੈਗੀ ਜਗ੍ਹਾ ਆ ਤਾਂ ਸੀਟ ਦਾ ਚਾਅ ਬਹੁਤ ਹੈ ਨਾ ਗੋਗੀ ਤੈਨੂੰ, ਹੈਨਾ? ਹੁਣ ਇਹ ਸੀਟ ਪਿੱਛੇ ਲੜਾਈਆਂ ਹੋਣਗੀਆਂ ਨਾ ਚਾਚਾ। ਇੱਕ ਆਹ ਸੀਟ, ਇੱਕ ਆਹ ਕੈਂਪਰ ਫਿੱਟ ਕਰਤਾ ਐਨ ਵਧੀਆ ਹੋ ਗਿਆ। ਤੇ ਮੈਨੂੰ ਲੱਗਦਾ ਵੀ ਇਹ ਲਵਾਉਣੀ ਪੈਣੀ ਆ ਫਿਰ, ਦੋਵਾਂ ਨੇ ਬੈਠਾ ਕਰਨਾ ਨਾ ਉੱਪਰ ਫਿਰ। ਹੈਂ?
ਮੇਰੇ ਵਾਸਤੇ ਵੀ ਚਾਹੀਦਾ ਸੀ। ਆਪਣੀ ਤਾਂ ਆਹੀ ਸੇਵਾ ਚੱਲੀ ਜਾਵੇ, ਠੀਕ ਆ। ਉਹ ਆ ਜਾ ਯਾਰ, ਉਹ ਆ ਗਏ ਵੀ ਤਾਂ ਖੜੇ ਆ, ਦੇਖ ਰਹੇ ਆ। ਹੁਣ ਤਾਂ ਨਹੀਂ ਕੱਲ੍ਹ ਨੂੰ ਆਉਂਦਾ।
ਲਓ ਜੀ, ਇੱਕ ਕਿੱਲਾ ਲਾਤਾ, ਹੁਣ ਦੂਜੇ ਦੀ ਤਿਆਰੀ ਚੱਲ ਰਹੀ ਹੈ, ਮਾਲ ਹੋ ਰਿਹਾ ਲੋਡ। ਤੇ ਚਾਹ ਆ ਗਈ, ਹੁਣ ਚਾਹ ਪੀਨੇ ਆ। ਚਾਹ ਲਿਆਓ ਬਈ, ਚਾਹ ਪੀਨੇ ਆ ਫਿਰ। ਜੇ ਸ਼ਾਮ ਹੋ ਗਈ ਤੁਹਾਡੇ ਕੋਲ?
ਕੋਈ ਗੱਲ ਨਹੀਂ, ਫਿਰ ਸ਼ਾਮ ਵਾਲਾ ਦੂਆ ਚੂਹ ਵੀ।
ਵੱਧ ਗਈ ਪਨੀਰੀ, ਅਸੀਂ ਫਿਰ ਸ਼ਾਮ ਕਰਕੇ ਜਾਵਾਂਗੇ। ਕਿਉਂਕਿ ਸੀਟ ਦਾ ਬੜਾ ਨਜ਼ਾਰਾ ਯਾਰ, ਨਜ਼ਾਰੇ ਗੋਗੀ ਲੈਂਦਾ ਸਾਈਡ ਵਾਲੀ ਕਨੈਕਟਰ ਸੀਟ ਪਰ ਤਾਂ।
ਆ ਲੈ ਵੀਰੇ ਗਲਾਸ, ਚਾਹ ਪੀ ਲੈ।
ਬਸ ਉਹਨੇ ਨਹੀਂ, ਬਸ।
ਉਹ ਠੀਕ ਹੈ ਕੰਮ? ਓ ਬਾਪੂ।
ਇੱਕ ਮਿੰਟ ਯਾਰ। ਚੱਲ ਪਾ ਦੇ, ਪਾ ਦੇ। ਕਿਹੜਾ ਗਲਾਸ? ਉਹ ਸਿਰੇ ਵਾਲਾ। ਜਿਹੜੇ ਮਰਜ਼ੀ ਪਾ ਦੇ।
ਬਹੁਤ ਵਧੀਆ।
ਸੈੱਟ ਹੈ ਕੰਮ?
ਪੂਰਾ ਸੈੱਟ ਆ।
ਲਿਆ ਚਾਚਾ।
ਇੰਨਾ ਡੂੰਘਾ ਹੈ ਯਾਰ, ਇੰਨਾ ਡੂੰਘਾ।
ਚਾਚਾ, ਬਾਪੂ ਪੁੱਛੀਂ ਕਿੰਨਾ ਡੂੰਘਾ ਲਾ ਰਹੇ ਤੁਸੀਂ?
ਬਾਪੂ, ਕਿੰਨਾ ਕੁ ਡੂੰਘਾ ਲਾ ਰਿਹਾ ਡੱਕਾ ਮਸ਼ੀਨ?
ਹਾਂ, ਇੰਨਾ।
ਇੰਨਾ।
ਮੈਂ ਪੱਟ ਕੇ ਦੇਖਿਆ ਨੀ ਗਾਰੇ ਚ ਤੇ।
ਪੱਟ ਨਹੀਂ ਹੁੰਦਾ।
ਜਿਹੜਾ ਸ਼ੂਟਰ ਲਾਉਂਦਾ ਚਾਚਾ।
ਮੈਂ ਮਿਣੀ ਜਾ, ਮਿਣੀ ਜਾ, ਇੰਨਾ।
ਚਾਚਾ।
ਗਾਰੇ ਚ ਪੂਰਾ ਕੱਢਿਆ ਵਾ।
ਰੱਖ ਦੇ ਉੱਥੇ। ਲੈ ਲਾਣੇਦਾਰ, ਇਹਨਾਂ ਲੋਡ ਕਰਕੇ ਤੋਰੀਏ।
ਦੀਪਿਆ ਚਾਚਾ, ਸ਼ੂਟਰ ਕਿੰਨੇ ਵਾਲਾ ਉਹ? ਦੱਸ, ਇਹਦੀ ਗੱਲ ਮਸ਼ਹੂਰ ਹੋ ਜਾਣੀ ਹੁਣ, ਸ਼ੂਟਰ ਦਾ।
ਜਿਹੜਾ ਸੂਈ ਚ ਧਾਗਾ ਪਾਉਂਦਾ।
ਹਾਂ, ਕਹਿੰਦਾ 10,000 ਦਾ ਸ਼ੂਟਰ ਹੈ ਜਿਹੜਾ ਕਹਿੰਦਾ ਲਾਉਂਦਾ ਡੱਕਾ। ਚਾ ਹੁਣ ਕਿੱਥੇ ਪੈਰ ਧਰੇ ਭੈਣ, ਜਗ੍ਹਾ ਤਾਂ ਛੱਡੀ ਨਹੀਂ ਕਿਤੇ। ਐਂ ਭਾਲੀ ਜਿਵੇਂ ਜਾਣਾ ਹੁੰਦਾ ਬੰਬੇ ਗੁਹਾਟੀ, ਬੱਲਾ ਬੱਲਾ, ਜਿਵੇਂ ਪਿੰਡਾਂ ਦੇ ਵਿੱਚ ਉਹ ਕਹਿੰਦੇ ਨੇ, ਆਹ ਪਨੀਰੀ ਲੈ ਲਓ।
ਲੈ ਫੜ ਲੈ ਹੁਣ ਮੇਰੀ ਕਹਿੰਦਾ।
ਹੁਣ ਉਹ ਕਿੱਥੇ ਬੈਠੂ, ਨਾ ਤਾਂ ਉਹਦੀ ਸੀਟ ਛੱਡੀ ਹੈ।
ਸੀਟ ਥੱਲੇ ਆ ਜਾਣੀ, ਉਹ ਥੱਲੇ, ਉਹ ਪਿੱਛੇ ਰੱਖ।
ਆ ਵੀ ਫੁੱਲ ਕਰਤੇ, ਕਹਿੰਦਾ ਕਿੱਲਾ ਬਾਰ-ਬਾਰ ਕਹਿੰਦਾ ਆਉਣਾ ਹੀ ਨਹੀਂ ਕਹਿੰਦਾ ਇੱਧਰ।
ਪਰਾਂ ਰੱਖ, ਪਰਾਂ ਰੱਖ ਇਹਨੂੰ।
ਗੋਗੀ ਬੱਸ ਕਰ ਹੁਣ, ਫਿਰ ਚਟਾਕੇ ਵੀ ਖਾਣਗੇ ਫਿਰ ਹੁਣ ਅਸੀਂ ਨੇ। ਬਾਬਾ ਮੈਨੂੰ ਇਹ ਬੈਠਣ ਨੂੰ ਜਗ੍ਹਾ ਛੱਡੀ ਆ, ਹੋਰ ਤਾਂ ਕੁਛ ਨਹੀਂ ਇੱਥੇ।
ਹੁਣ ਪਤਾ ਲੱਗ ਜੂ ਵੀ ਕਿੱਲਾ ਲੱਗਦਾ।
ਲੈ।
ਉਹ ਅਸੀਂ ਕੁੜੀ ਕਹਿੰਦਾ ਕੰਮ ਨਹੀਂ ਕਰਿਆ, ਕਹਿੰਦਾ ਤੁਸੀਂ ਤਾਂ ਐਂ ਕਰਦੇ ਆ, ਦੋ ਦੋ ਕੋਹ ਲਵਾ ਕੇ।
ਨਹੀਂ ਵੀ ਕਿਤੇ ਅੱਜ ਲਾਉਣਾ ਕਿੱਲਾ।
ਕਹਿੰਦਾ ਪਤਾ ਲੱਗ ਜੂ ਲੈ ਇਹਨੂੰ।
ਬੱਲਾ ਬੱਲਾ, ਵਜਨ ਬਾਈ ਦੇਖ ਲਓ ਕਿੰਨਾ ਗੋਗੀ ਨੇ ਲੱਦਿਆ ਉੱਪਰ। ਦੇਖ ਲਓ, ਇੱਧਰ ਵੀ ਮੈਟ, ਇੱਧਰ ਵੀ ਮੈਟ। ਹੁਣ ਗੋਗੀ ਤੇ ਵੀਡੀਓ ਬਣਵਾਉਂਦੇ ਆ ਥੱਲੇ ਤੋਂ ਆਪਾਂ ਫਿਰ।
ਹਾਂ?
ਸ਼ੂਟਰ ਕਿੰਨੇ ਦਾ ਇੱਕ?
ਉਹ ਸ਼ੂਟਰ 10,000 ਦਾ।
ਤੇਰੀ ਗੱਲ ਮਸ਼ਹੂਰ ਹੋ ਜਾਣੀ ਹੈ।
ਹਾਂ।
ਵਧੀਆ ਲੱਗ ਰਹੀ ਹੈ, ਪਾਣੀ ਬਹੁਤ ਆ ਹੁਣ ਘੱਟ ਕੇ ਵਧੀਆ ਲੱਗ ਰਹੀ ਹੈ।
ਹਾਂ।
ਆਰਾਮ ਨਾਲ ਬਹੁਤ।
ਉਹ ਕਿਹਨਾਂ ਨੇ ਲੈ ਕੇ ਦੇ? ਕੈਰਾਂ ਵਾਲਿਆਂ ਨੇ? ਹਾਂ।
ਇਹ ਸੋਨੀ,
ਇਹ ਸਕਾਰਪੀਓ ਦੀ ਸੀਟ ਆ, ਸਕਾਰਪੀਓ ਦੀ ਸੀਟ।
ਅੱਛਾ, ਅੱਛਾ।
ਗੱਡੀ ਵਾਲੀ ਸੀਟ ਲਈ ਆ।
ਠੀਕ ਆ।
ਮੈਂ ਕਿਹਾ ਧਿਆਨ ਰੱਖਿਆ, ਕੱਲ੍ਹ ਨੂੰ ਸ਼ੀਸ਼ੇ ਵੀ ਲਾ ਦੇਣੇ ਸਾਰੇ।
ਹਾਂ, ਠੀਕ ਆ। ਇੱਧਰ ਕੈਂਪਰ ਵੀ ਦੇਖੋ।
ਮੂਹਰੇ ਇੰਨੀ ਬੜੀ 3 ਫੁੱਟ ਦੀ ਸਕਰੀਨ ਤੇ ਲੋਕ
ਧੂੜਾਂ ਵੱਟੀਆਂ ਪਈਆਂ ਕਹਾਣੇ ਉਹਦੇ। ਫੜ ਲਿਆ।
ਸਾਰੇ ਝੋਨਾ ਲੱਗ ਗਈ ਪਿੱਛੇ। ਹੁਣ ਤਾਂ ਅਸੀਂ ਵੀ ਜਾ ਕੇ ਕਹਿਣਗੇ ਵੀ ਇੰਨੇ ਕਿੱਲੇ ਜੀਰੀ ਦੇ ਲਾਏ। ਮੈਨੂੰ ਲੱਗਦਾ ਆਪਾਂ ਨੂੰ ਆਪਣੀ ਨੂੰ ਫੇਰ ਤੰਗੀ ਦੀ ਤੰਗੀ। ਜਿਹੜੀ ਚੀਜ਼ ਸਾਲੀ ਆਪਣੇ ਵਾਸਤੇ ਬਣਾਉਂਦੇ ਆ, ਆਪਣੇ ਤਾਂ ਲੱਗਦੀ ਓ ਹੈ ਨਹੀਂ। ਹਾਂ, ਆਪਣੇ ਕੱਦੂ ਕਰਕੇ ਸਿੱਟਤਾ, ਪਨੀਰੀ ਪੱਟੀ ਨਹੀਂ ਅੱਜ।
ਮੈਂ ਕਹਿੰਦਾ ਇਹਦੇ ਵਾਲੇ ਭਈਏ ਆਪਣੇ ਜਾਣਗੇ।
ਨਾਲੇ
ਓ ਗੋਗੀ।
ਅੱਧੀ ਅੱਧੀ ਤਾਂ ਲਾਉਂਗੇ ਯਾਰ, ਆਪਣੀ ਇੰਨੀ ਜਿੰਨੀ ਪਨੀਰੀ ਆ, ਉਹ ਤਾਂ ਕੱਢਣੀ ਆ।
ਹਾਂ, ਹਾਂ।
ਉਹ ਬੰਦਿਆਂ ਕਰਕੇ ਹੋ ਜਾਂਦਾ, ਅਸਲ 'ਚ ਲੇਜ਼ਰ ਤਾਂ ਨਹੀਂ ਖੜੇ ਹਾਲੇ ਤੱਕ।
ਹਾਂ।
ਲੇਜ਼ਰ ਖੜੂਗਾ, ਭਾਗਾ ਚਾਚਾ ਵਿਹਲਾ ਹੋਊਗਾ, ਜੱਸਾ ਚਾਚਾ ਵੀ ਵਿਹਲਾ ਹੋ ਜਾਊਗਾ। ਫੇਰ ਕੰਮ ਦਾ ਸਵਾਦ। ਹੁਣ ਤਾਂ ਸਾਰਾ ਏਰੀਆ ਖਾਲੀ ਪਿਆ, ਹਾਲ ਤਾਂ ਆ ਲਾਇਆ ਦੇਖਿਆ ਤੂੰ ਦੁਕਾਨ ਇੱਕ ਜੀ ਲਾ ਲਾਤਾ, ਇੱਕੋ ਪਰਾਂ ਲਾਤਾ।
ਉਹ ਤਾਂ ਸ਼ੁਰੂਆਤ ਹੋਈ ਆ।
ਉਹ ਕੱਛੂ ਕੁੰਮਾ ਉਹਦੇ, ਉਹਦੇ ਕੱਛੂ ਕੁੰਮਾ, ਉਹਦੇ ਕੱਛੂ ਕੁੰਮਾ। ਚੱਲ ਚੱਲ, ਸਾਰੀਆਂ ਤੋਪਾਂ ਤੋਪਾਂ ਦੀ ਮੇਰਾ ਬਲਾਕ ਬਣਾ ਦੂੰਗਾ ਮੈਂ। ਹੁਣ ਪਿਆ ਛੇਵਾਂ ਗੇਅਰ ਬਾਬਿਆਂ ਦਾ।
ਕੌਣ ਕਾਹੇ ਕਰਦਾ ਤਾ ਬਾਬੇ ਵਾਲਾ ਗੇਅਰ
ਚੌਥੇ ਗੇਅਰ 'ਚ ਜਾਂ ਪੰਜਵੇਂ 'ਚ ਠੀਕ ਆ, ਆਪਣੇ ਚੌਥੇ 'ਚ ਸਭ ਤੋਂ ਵਧੀਆ। ਆ ਗੇਅਰ 'ਚ ਚੌਥੇ 'ਚ ਐਨ ਟਿਕਾਈ ਨਾਲ ਹੁੰਦੀ। ਨਿਬੜ ਗਿਆ ਕੰਮ। ਮੈਂ ਰੱਸੇ ਤਾਂ ਅਸੀਂ ਐਂ ਬੰਨ੍ਹਦੇ ਹੁੰਦੇ ਜਿਵੇਂ ਟਾਰਜ਼ਨ ਗੱਡੀ ਹੁੰਦੀ ਹੈ ਨਾ। ਇਹਦਾ ਇਤਬਾਰ ਨਹੀਂ ਸਾਨੂੰ ਹੈ ਨਾ ਵੀ ਆਪਣੇ ਆਪ ਨਾਲ ਸਟਾਰਟ ਹੋ ਜਾਵੇ। ਹੈਂ ਚਾਚਾ? ਟਾਰਜ਼ਨ ਗੱਡੀ ਵਾਂਗ ਨੂੜ ਕੇ ਰੱਖਦਾ ਇਹ ਰੋਜ਼ ਇਹਨੂੰ। ਹਾਂ, ਮਿੰਟੋ ਮਿੰਟੀ ਮਾਰੇ ਲਪੇਟ ਲਪੇਟ। ਤੇ ਹੁਣ ਪਾਉਣਾ ਜੀ ਚਾਲੇ ਮਲੇਰਕੋਟਲੇ ਨੂੰ, ਗੋਗੀ ਨੂੰ ਨਾਲ ਲੈ ਕੇ ਜਾਣਾ। ਸਿਕਿਉਰਿਟੀ ਚਾਹੀਦੀ ਹੈ ਨਾ ਕੋਈ ਨਾ ਕੋਈ। ਥੋੜ੍ਹੀ ਜਿਹੀ ਮਸ਼ੀਨ ਅੱਗੇ ਜਾਣੀ ਮੰਨਦੀ ਹੈ ਗੋਗੀ ਹਲੇ।
ਨਹੀਂ, ਠੀਕ ਆ। ਉਹ ਆ ਗਿਆ ਉਹਦੇ ਪਰ।
ਮਸ਼ੀਨ ਨੂੰ ਪੁੱਛ ਲਾ ਵੀ ਜਾਣਾ ਕਿ ਨਹੀਂ।
ਕਿਹਦੀ ਮੈਂ ਨਹੀਂ
ਚੱਲ ਰਹਿਣ ਦੇ ਫਿਰ। ਲਓ ਜੀ ਜਵਾਨੋ, ਟਾਈਮ ਹੋ ਚੁੱਕਿਆ 10:15 ਵਜੇ ਦਾ ਤੇ ਦਸ਼ਮੇਸ਼ ਗਰੁੱਪ, ਦਸ਼ਮੇਸ਼ ਵਾਲਿਆਂ ਦੀ 9100 ਆਪਣੇ ਮਤਲਬ ਜਾਣਕਾਰ ਨੇ ਜੀ ਬੰਦੇ, ਵੀਡੀਓ ਦੇਖਦੇ ਤੇ ਉਹਨਾਂ ਕੋਲੇ ਮਸ਼ੀਨ ਜਾ ਰਹੀ ਹੈ ਜੀ। ਤੇ ਆਜੋ ਆਪਾਂ ਪਹਿਲਾਂ ਪੂਰੀ ਡਿਟੇਲ ਦਿੰਦੇ ਹਾਂ। ਮੁਬਾਰਕਾਂ ਜੀ ਬਹੁਤ ਬਹੁਤ। ਕਿਹੜਾ ਪਿੰਡ ਹੈ ਜੀ ਆਪਣਾ?
ਬੱਸੂ ਵਾਲਾ ਜੀ।
ਬੱਸੂ ਵਾਲਾ ਇਹ?
ਨਹੀਂ, ਆਪਣਾ ਜੀ ਇਹ ਮਹਿਤੀਆਣਾ ਸਾਹਿਬ।
ਮਹਿਤੀਆਣਾ ਸਾਹਿਬ ਕੋਲ।
ਰਾਏਕੋਟ ਤੋਂ ਜਗਰਾਉਂ ਰੋਡ ਤੇ ਆ।
ਕਿਵੇਂ ਲੱਗੀ ਮਸ਼ੀਨ? ਆਜੋ ਦੇਖੀਏ ਪਹਿਲਾਂ ਕੋਲ ਨੂੰ।
ਆ ਜਾ।
ਆਜੋ, ਕੋਈ ਚੱਕਰ ਵਾਲੀ ਗੱਲ ਨਹੀਂ।
ਤੇ ਤਕਰੀਬਨ 3 ਦਿਨ ਹੋ ਗਏ, 4 ਦਿਨ ਪਹਿਲਾਂ ਇਹ ਦੱਸੋ ਵੀ ਮਸ਼ੀਨ ਦੇਣ ਚ ਲੇਟ ਤਾਂ ਨਹੀਂ ਕਰਿਆ?
ਨਹੀਂ ਜੀ, ਨਹੀਂ, ਨਹੀਂ।
ਠੀਕ ਹੈ ਨਾ, 4 ਕੁ ਦਿਨ ਦਾ ਵੈਸੇ ਦਾਅਵਾ ਕਰ ਲਿਆ ਤਾਂ ਮੈਨੂੰ ਪਤਾ ਤਾਂ ਵੀ ਪੰਗਾ ਪਊਗਾ ਕੁਝ ਨਾ ਕੁਝ, ਹੈ ਨਾ। ਚਲੋ ਵਧੀਆ ਰਹਿ ਗਿਆ ਨਾ ਫਿਰ ਵੀ ਜਾਣੀ ਇੰਨੇ ਟਾਈਮ ਦੇ ਵਿੱਚ। ਤੇ ਬਾਕੀ ਸਾਰਿਆਂ ਦਾ ਸੁਭਾਅ ਬੜਾ ਚੰਗਾ ਸਾਹਿਬ ਦਾ, ਸਾਰਿਆਂ ਨੇ।
ਹਾਂ, ਸਟਾਫ ਵੀ ਵਧੀਆ ਸਾਰਾ।
ਹਾਂਜੀ ਹਾਂ, ਫਿਰ ਵੀ ਜਾਣੀ ਜਿੱਥੇ ਕਿਤੇ ਕਾਹਲੀ ਹੁੰਦੀ ਹੈ, ਪਹਿਲ ਦੇ ਆਧਾਰ ਤੇ ਆਪਣੀ ਸੁਣਵਾਈ ਕਰ ਲੈਂਦੇ ਆ। ਚਲੋ ਇੰਨਾ ਹੀ ਬਹੁਤ ਹੋ ਜਾਂਦਾ ਆਪਾਂ ਨੂੰ।
ਸਾਡਾ ਤਾਂ ਅੱਜ ਵੀ ਪਹਿਲਾਂ ਐਂ ਸੀਗਾ ਵੀ ਯਾਰ ਅੱਜ ਮੁਸ਼ਕਿਲ ਆ, ਪਰ ਜਦੋਂ ਫੋਨ ਤੇ ਲੱਗਾ ਚਾਅ ਜਿਹਾ ਚੜ੍ਹ ਗਿਆ।
ਮੇਰਾ ਵੀ ਉਵੇਂ ਹੀ ਹੋ ਗਿਆ ਜੀ, ਮੈਨੂੰ ਵੀ ਬੜਾ ਤਾਂ ਮੈਂ ਕਿਉਂ ਕੱਲ੍ਹ, ਪਹਿਲਾਂ ਤਾਂ ਕੱਲ੍ਹ ਪਲਾਨ ਤਾਂ ਵੀ ਕੱਲ੍ਹ ਦੇਣੀ ਹੈ ਮਸ਼ੀਨ, ਤੇ ਕੱਲ੍ਹ ਥੋੜ੍ਹਾ ਚਲੋ ਆਪ ਮਾੜਾ ਮੋਟਾ ਸੌ ਪ੍ਰੋਬਲਮ ਆ ਜਾਂਦੀ। ਫਿਰ ਅੱਜ ਦਾ ਹੋ ਗਿਆ ਮੰਨ ਲਾ, ਫੇਰ ਸਾਲੇ
ਇੱਕ ਪਹਿਲਾਂ ਛੁੱਟੀ ਆ ਗਈ, ਇੱਕ ਅੱਜ ਮੂਹਰੇ ਛੁੱਟੀ ਆ ਗਈ।
ਇੱਕ ਕੱਲ੍ਹ ਦੀ ਫੇਰ ਛੁੱਟੀ ਹੋ ਗਈ, ਉਹਦੇ ਕਰਕੇ। ਕਿਵੇਂ ਦੇਖ ਲਈ ਘੁੰਮ ਫਿਰ ਕੇ?
ਹਾਂ, ਹਾਂ।
ਠੀਕ ਹੈ ਜੀ। ਮੈਂ ਚਲੋ ਵਧੀਆ, ਤੁਸੀਂ ਫਿਰ ਕੱਲ੍ਹ ਨੂੰ ਇਹ ਚਲਾਉਣੀ ਜਾਂ ਪਰਸੋਂ ਨੂੰ?
ਨਹੀਂ, ਕੱਲ੍ਹ ਨੂੰ ਹੀ ਚਲਾ ਦੇਣੀ।
ਕੱਲ੍ਹ ਨੂੰ ਚਲਾਓਗੇ ਮੱਕੀ 'ਚ?
ਮੱਕੀ ਤੇ ਕੱਲ੍ਹ ਨੂੰ ਜੀ, ਬਸ ਆਪਾਂ ਤੁਹਾਨੂੰ ਦੱਸਿਆ ਵੀ ਗੁਰਦੁਆਰਾ ਸਾਹਿਬ ਜਾ ਕੇ।
ਚਾਹੀਦੀ ਆ ਬਸ ਜਾ ਕੇ।
ਤੁਸੀਂ ਡਬਲ ਥ੍ਰੈਸ਼ਰ ਨਹੀਂ ਦੇਖੀ ਇਹਦੀ ਉਦੋਂ ਜਾਂ ਇਹੀ ਇਹਦੀ?
ਟੇਬਲ ਵੀਰੇ ਮਿਲਦੀ ਨਹੀਂ ਸੀਗੀ, ਇਹ ਕਹਿੰਦਾ ਵੀ ਏਸੀ ਤੋਂ ਬਿਨਾਂ ਨਹੀਂ ਮਿਲਣੀ।
ਉਹ ਏਸੀ ਕੈਬਨ ਮਿਲਦੀ ਸੀ।
ਉਹ ਏਸੀ ਕੈਬਨ ਡਾਇਨਾਮਿਕ ਇਹਨਾਂ ਦੀ।
ਹਾਂ।
ਡਾਇਨਾਮਿਕ ਚ ਸਿੰਗਲ ਉਹ ਵੀ ਥ੍ਰੈਸ਼ਰ ਵੀ ਦੇ ਦਿੰਦੇ ਆ, ਪਰ ਉਹ ਫਿਰ ਚੱਕਰ ਏਸੀ ਦਾ ਪੈ ਜਾਂਦਾ। ਫਿਰ ਉਹ ਫਿਰ ਤਕਰੀਬਨ ਕਾਫੀ ਉੱਪਰ ਬਜਟ, ਜੇ ਆਪਾਂ ਨੇ ਆਪ ਕੰਮ ਕਰਨਾ ਤਾਂ ਫਿਰ ਆਹ ਚੀਜ਼ ਸਭ ਤੋਂ
ਠੀਕ ਆ, ਉਹੀ ਅਸੀਂ ਦੇਖ ਕੇ ਲਈ ਆ ਵੀ ਜੇ ਆਪਾਂ ਕੱਲੀ ਹੁਣ ਇਹਨੂੰ ਏਸੀ ਦੇਖ ਲਾਂਗੇ, ਫਿਰ ਟਰੈਕਟਰ ਟਰੂਕਟਰ ਵੀ ਚਲਾਉਣਾ ਹੀ ਆ ਕੁਛ।
ਇਹਦੇ ਨਾਲ ਫਿਰ ਤੁਸੀਂ ਕੀ ਕੁਝ ਅਸੈਸਰੀ ਲਈ ਹੈ ਜੀ?
ਇਹਦੇ ਨਾਲ ਵੀਰੇ ਆਪਾਂ ਮੱਕੀ ਵਾਲਾ ਕਟਰ ਲਿਆ ਤੇ ਇੱਕ ਦੂਜਾ ਤਾਂ ਆਉਂਦਾ ਹੀ ਆ ਨਾਲ।
ਅੱਛਾ, ਆਪ ਮੱਕੀ ਆ ਫੋਰ ਵੀਲ ਵੀ ਲਿਆ ਹੈ ਨਾ?
ਹਾਂਜੀ, ਫੋਰ ਵੀਲ ਵੀ ਲਿਆ।
ਇਹ ਜ਼ਰੂਰੀ ਹੁੰਦਾ ਜੀ ਮੱਕੀ ਵਾਸਤੇ ਇਹ?
ਇਹ ਵੀਰੇ ਜਦੋਂ ਹੁਣ ਬਾਰਸ਼ ਪੈਂਦੀ ਆ ਫਿਰ ਜ਼ਰੂਰੀ ਆ।
ਠੀਕ ਹੈ, ਇਹਦੀ ਸ਼ਾਫਟ ਸ਼ੂਫਟ ਇਹ ਉਹ ਕੱਟਿਆ ਹੋਇਆ ਨਾ ਮੈਨੂੰ ਲੱਗਦਾ।
ਕੱਟਿਆ ਵਾ,
ਉਹ ਕੰਪਲੇਨ ਦੇਤੀ ਇਹਨਾਂ ਨੇ, ਕਹਿੰਦੇ।
ਅੱਛਾ, ਐਕਸਲ ਜਿਹਾ ਦੇਤਾ, ਉਹ ਕੰਪਲੇਨ ਦੇਤੀ। ਠੀਕ ਹੈ, ਠੀਕ ਹੈ, ਠੀਕ ਹੈ। ਕਟਰ ਮੱਕੀ ਵਾਲੀ ਲੈ ਕੇ ਚੱਲੇ ਆ, ਦੂਆ ਫਿਰ?
ਦੂਜਾ ਜੀ ਆ ਲੈ ਕੇ ਜਾਵਾਂਗੇ, ਲੈ ਕੇ ਜਾਵਾਂਗੇ।
ਹਾਂ, ਮੈਂ ਭੁੱਲ ਨਾ ਜਾਇਓ। ਹਾਂ, ਕਹਿੰਦਾ ਬਹੁਤ ਵਧੀਆ ਕਟਰ ਇਹਨਾਂ ਦਾ ਵੀ, ਜਾਣੀ ਮੈਨੂੰ ਕੁਆਲਿਟੀ ਦੇ ਵਿੱਚ ਜਾਣੀ ਆਪਾਂ ਐਵੇਂ ਕਹਿ ਦਈਏ ਵੀ ਪੂਰਾ ਸੋਹਣਾ ਸੁਨੱਖਾ।
ਸੋਹਣਾ ਲੱਗਿਆ ਜੀ।
ਹਾਂ, ਇਹਦੀ ਐਕੂਰੇਸੀ ਬਹੁਤ ਆ ਕੰਮ ਕਰਨ ਦੀ। ਬਾਕੀ ਸਭ ਤੋਂ ਬੜੀ ਗੱਲ ਇਹ ਆ ਵੀ ਇਹਨਾਂ ਦਾ ਜੋ ਵੀ ਮਤਲਬ ਸਮਾਨ ਜਿੱਥੇ ਖੁੱਲ੍ਹਦਾ ਸਾਲਾ ਸਹੀ ਉਹ ਸੁਰਾਖਾਂ 'ਚ ਫਿੱਟ ਬਹਿੰਦਾ। ਐਂ ਨਹੀਂ ਆ ਵੀ ਬੈਰਿੰਗ ਜੇ ਥੋੜ੍ਹੇ ਨਾਲ ਜਾਂ ਇੱਧਰ ਉੱਧਰ ਬੈਰਿੰਗ ਖਿਸਕ ਗਿਆ ਵੀ ਉਹਨੇ ਬਰਮ ਬਾਡੀ ਘਸਾਤੀ ਜਾਂ ਕੁਛ ਘਸਾਤਾ। ਕਿਉਂ ਅਸੀਂ ਵੀ ਘੁੰਮ ਫਿਰ ਕੇ ਬੜਾ ਆਲੇ ਦੁਆਲੇ ਪਹਿਲਾਂ ਭੱਜੇ ਨੱਠੇ ਆ ਜੀ।
ਹੁਣ ਤੁਸੀਂ ਦੇਖ ਕੇ, ਤੁਸੀਂ ਵੀ ਤਜਰਬਾ ਦੇਖਿਆ ਤੂੰ।
ਹਾਂਜੀ, ਹਾਂਜੀ।
ਤੁਹਾਨੂੰ ਦੇਖ ਕੇ ਹੀ ਅਸੀਂ ਲਈ ਆ ਫਿਰ ਵੀ।
ਨਾ, ਨਾ, ਬਿਲਕੁਲ ਜੀ।
ਵੀਰੇ ਹੁਣਾਂ ਕੋਲ।
ਚਲੋ ਸਾਨੂੰ ਵੀ ਇਹ ਚੀਜ਼ ਦੀ ਖੁਸ਼ੀ ਹੁੰਦੀ ਹੈ ਨਾ ਜੀ ਵੀ ਮਸ਼ੀਨ ਚੱਲੀ। ਮੈਂ ਉਹੀ ਦੱਸਿਆ ਜੀ, ਹੁਣ 8.5-9 ਦਿਨ ਚੱਲੀ ਹੈ ਮਸ਼ੀਨ।
ਬਾਕੀ ਆਪਣੇ ਚਾਚੇ ਹੁਣਾਂ ਨੇ ਪਹਿਲਾਂ 91 ਚ ਲੈ ਲਈ ਸੀਗੀ ਤੁਹਾਨੂੰ।
ਦਸ਼ਮੇਸ਼।
ਦਸ਼ਮੇਸ਼।
ਠੀਕ ਹੈ ਜੀ।
ਦਸ਼ਮੇਸ਼ ਇਹਨਾਂ ਨੇ 91 ਚ।
ਵੀਰ ਦਾ ਮੈਨੂੰ ਫੋਨ ਆਇਆ, ਮੈਂ ਵੀ 1 ਸੈਕਿੰਡ ਦੀ ਮੈਨੂੰ ਤਾਂ ਕੋਈ ਦਿੱਕਤ ਨਹੀਂ ਆਈ। ਬਾਕੀ ਮੈਂ ਤੁਸੀਂ ਬਾਕੀ ਗੱਲ ਬਾਅਦ ਚ, ਰੇਟ ਦੀ ਗੱਲ ਬਾਅਦ ਚ ਕਰਨੀ ਹੈ, ਪਹਿਲਾਂ ਤੁਸੀਂ ਇੱਕ ਵਾਰ ਫੈਕਟਰੀ ਜਾਇਓ, ਮਸ਼ੀਨ ਤੁਹਾਨੂੰ ਫਿੱਟ ਬੈਠਦੀ ਹੈ, ਰੇਟ ਤਾਂ ਬਾਅਦ ਦੀਆਂ ਗੱਲਾਂ ਨੇ। ਪਹਿਲਾਂ ਆਪਾਂ ਦੇਖੀਏ, ਆਪਾਂ ਰੇਟ ਪਿੱਛੇ ਪਹਿਲਾਂ ਹੀ ਬਹਿਸ ਬਸਾਈ ਕਰੀ ਜਾਈਏ। ਮੈਂ ਉਹ ਤੁਸੀਂ ਪਹਿਲਾਂ ਇੱਕ ਵਾਰ ਨਿਗਾਹ ਮਾਰ ਕੇ ਆਓ ਆਪਣੀ, ਫਿਰ ਉਸ ਤੋਂ ਬਾਅਦ ਆਪਾਂ ਅੱਗੇ ਕਰਦੇ ਹਾਂ ਕਾਰਵਾਈ। ਹੁਣ ਦੇਖ ਲਈ ਲੀਵਰ ਲੂਵਰ ਹਲੇ ਲਾਹੁਣਾ ਹੋਣਾ ਮੈਨੂੰ ਲੱਗਦਾ।
ਕੇਰਾਂ ਤਾਂ ਲਾ ਗਏ ਉਹ।
ਕੇਰਾਂ ਤਾਂ ਲਾ।
ਅੱਛਾ, ਲਾ ਗਏ। ਠੀਕ ਹੈ, ਠੀਕ ਹੈ, ਠੀਕ ਹੈ।
ਇਹ ਮੱਕੀ ਦੇ ਵਿੱਚ ਕਿਵੇਂ, ਮਤਲਬ ਇਹਦਾ ਮੱਕੀ ਦਾ ਥ੍ਰੈਸ਼ਰ ਕੁਝ ਅਲੱਗ ਹੁੰਦਾ ਜਾਂ ਉਹੀ ਕਣਕ ਵਾਲਾ ਚੱਲ ਜਾਂਦਾ?
ਥੋੜਾ ਜਿਹਾ ਫਰਕ ਆ ਬਾਸਕਟ ਦਾ।
ਬਾਸਕਟ ਨਾਲ।
ਅੱਛਾ ਜੀ।
ਬਿਲਡੀ ਹੁੰਦੀ ਹੈ ਜਾਲਾ।
ਹੁਣ ਤੁਸੀਂ ਬਾਸਕਟਾਂ ਦੋ ਲਈਆਂ ਨੇ।
ਨਹੀਂ ਚੱਲਦੀ ਇਹ ਬਸ।
ਨਹੀਂ ਜੀ, ਉਹ ਕਣਕ ਵਾਲੀ ਅਲੱਗ ਦਿੱਤੀ ਇਹਨਾਂ ਨੇ, ਝੋਨੇ ਵਾਲੀ ਬਾਸਕਟ ਅਲੱਗ ਦਿੱਤੀ।
ਥ੍ਰੈਸ਼ਰ 12 ਵਾਲਾ ਉਹ ਸੇਮ ਹੀ ਰਹਿੰਦਾ ਉਹ?
ਹਾਂਜੀ।
ਉਹ ਸੇਮ ਹੀ ਰਹਿਣਾ।
ਉਹ ਸੇਮ।
ਜੀਰੀ ਵਾਲਾ ਉਹਦਾ ਤਾਂ ਕੋਈ ਰੋਲ ਹੈ ਨਹੀਂ, ਉਹ ਲੱਗ ਗਿਆ ਆਪਣਾ।
ਜਿਹੜਾ ਇੱਕ ਆਪਾਂ ਦੇਖਦੇ ਹੁੰਦੇ ਵੀ ਕਈਆਂ ਦੇ ਮੈਂ ਦੇਖਿਆ, ਉਹ ਗੁੱਲਾ ਜਿਹਾ ਸਹੀ ਹੋਇਆ, ਗੁੱਲਾ ਸਾਫ਼ ਹੀ ਆ ਜਾਂਦਾ ਹੁੰਦਾ ਮੱਕੀ ਦਾ ਬਾਹਰ।
ਹਾਂਜੀ।
ਹਾਂ, ਉਹ ਤਾਂ ਕਿਉਂਕਿ ਥ੍ਰੈਸ਼ਰ ਨੇ
ਉਹ ਤਾਂ ਕਬੂਤਰ ਜਿਵੇਂ ਹੀ ਪਏ ਦਿਸਣੇ।
ਉਹ ਪਰਦੇ ਜੇ ਐਂ ਲੱਗੂਗੇ।
ਉਹ ਜਿਵੇਂ ਸਵੇਰੇ ਸਵੇਰੇ ਕਣਕ ਦੀ ਵਢਾਈ ਕਰਦਾ ਹੁੰਦਾ, ਬੱਲੀਆਂ ਸਾਬਤੀਆਂ ਹੁੰਦੀਆਂ।
ਸਾਫ ਦੀ ਦਿੰਦੀ ਹੁੰਦੀ, ਦਾਣਾ ਹੁੰਦਾ ਨਹੀਂ ਵਿੱਚ।
ਉਹ ਉਹਦੀ ਵੀ ਬਸ ਉਹ ਫੋਲਕ ਜਿਹਾ ਗੁੱਲਾ ਜਿਹਾ ਐਂ ਉਹ ਰਹੂਗਾ, ਤੈਨੂੰ ਲੱਗੂ ਬੱਲਾਂਗੇ।
ਜਿਵੇਂ ਉਹ ਮਲਾਈ ਕਰਦਾ ਫਿਰ ਉਹ ਭੰਨਦਾ ਨਹੀਂ ਗੁੱਲੇ ਨੂੰ?
ਨਹੀਂ, ਵਿੱਚ ਤਾਂ ਥੋੜੀ ਜਿਹੀ ਹੁੰਦੀ ਵੀ ਹੈ ਟੁੱਟ, ਜਿੱਥੇ ਨਾ ਗਿੱਲੀ ਮੱਕੀ ਆ।
ਨਹੀਂ, ਉਹ ਚੀਜ਼ ਇਹ ਉਹ ਨਹੀਂ।
ਉਹ ਥੋੜਾ ਜਿਹਾ ਮੈਂ ਸਮਝ ਗਿਆ।
ਇਹ ਗੁੱਲ ਨੂੰ ਕਹਿੰਦਾ ਵੀ ਗੁੱਲ ਤਾਂ ਨਹੀਂ।
ਉਹੀ ਗੱਲ ਹੈ ਨਾ, ਜਿੱਥੇ ਗਿੱਲੀ ਮੱਕੀ ਹੈ ਨਾ, ਉਹਦੇ ਟੁੱਟਦੇ ਆ ਗੁੱਲ, ਜਿਹੜੀ ਸੁੱਕੀ ਆ ਉਹਦਾ ਨਹੀਂ ਟੁੱਟਦਾ।
ਹਾਂਜੀ ਹਾਂਜੀ ਅੱਛਾ, ਉੱਥੇ
ਉਹ ਸਾਫ਼ ਤਾਂ ਗੁੱਲ ਬਾਹਰ ਆਊ, ਐਨ ਸਾਫ਼।
ਠੀਕ ਹੈ।
ਕੋਈ ਦਾਣਾ ਨਹੀਂ ਹੋਊਗਾ ਨਾਲ।
ਇੱਕ ਘੰਟੇ ਚ ਲਾ ਵੱਢ ਦਿੰਦੀ ਹੈ ਕਿੱਲੇ ਜਾਂ ਵੱਧ ਜਾਂਦਾ ਹੀ ਟਾਈਮ?
ਦੇਖੋ ਜੀ,
ਜਿਵੇਂ ਹੁਣ ਮੀਂਹ ਇਸ ਵਾਰ ਮੌਸਮ ਠੀਕ ਹੈ ਫਿਲਹਾਲ, ਪਰ ਆ ਜਣੀ
ਘੰਟਾ ਕੁ ਤਾਂ ਲੱਗ ਹੀ ਜਾਂਦਾ।
ਬਾਕੀ ਜੀ ਬਾਕੀ ਜੀ ਮੇਨ ਗੱਲ ਫਸਲ ਤੇ ਹੀ ਆ।
ਘੰਟਾ ਕੁ ਲੱਗ
ਜੇ ਮੱਕੀ ਆਪਣੀ ਸੁੱਕੀ ਆ ਤਾਂ ਇਹੀ 15 ਕਿੱਲੇ ਵੀ ਦਿਹਾੜੀ ਦੇ
ਵੱਧ ਲੈ ਜਾਂਦੀ ਹੈ ਮਸ਼ੀਨ।
ਠੀਕ ਹੈ ਜੀ।
ਤੇ ਜੇ ਗਿੱਲੀ ਆ ਤਾਂ ਫਿਰ
ਦੂਆ ਲਈ ਜਾਂਦੀ ਹੈ ਜਾਂ ਪਹਿਲੇ ਚ ਚੱਲਦੀ ਹੈ? ਪਹਿਲੇ ਗੇਰ ਚ।
ਬੱਟਾਂ ਹੁੰਦੀਆਂ ਨਾ ਫਿਰ ਐਂ।
ਹਾਂ।
ਇੱਕ ਐਂ ਕਿੱਲੇ ਦਾ ਤਾਂ ਘੇਰਾ ਹੁੰਦਾ, ਵਿਚਾਲੇ ਖਾਲ ਵੀ ਆਉਣਾ।
ਖਾਲ ਵੀ ਹੋਣੀ ਆ, ਉਹ ਖਾਲ ਬੜਾ ਚੱਕਰ ਪਾਉਂਦੀ ਆ।
ਵੱਢ ਤਾਂ ਵੱਢ ਛੇਤੀ ਦਿੰਦੀ ਆ।
ਠੀਕ ਹੈ।
ਜਦੋਂ ਬਾਰਸ ਪੈ ਜੇ, ਉਦੋਂ ਦਾਣੇ ਪਹੀ ਤੇ ਪਾ ਕੇ ਆਉਣੇ ਪੈਂਦੇ ਆ।
ਹਾਂਜੀ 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 ਹਾਂਜੀ।
ਤਾਂ ਫੀਡਰ 'ਚ ਰੱਖਦੇ ਵੀਰੇ।
ਫੀਡਰ ਚੈਨ ਪਰ ਰੱਖ ਲਓ ਫੀਡਰ ਚ।
ਲਓ ਜੀ, ਵੀਰ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ, ਮੱਥਾ ਟੇਕ ਲਿਆ ਇਹਨਾਂ ਨੇ।
ਮੁਬਾਰਕਾਂ ਵੀਰੇ, ਬਹੁਤ ਬਹੁਤ।
ਮੁਬਾਰਕਾਂ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਬਾਬਾ ਜੀ ਕਿਰਪਾ ਰੱਖਿਓ।
ਬਾਲਾ ਜੀ ਰੈਕੋਰਡ ਪ੍ਰਸ਼ਾਦ ਦੋ ਮਾਰੇ ਉਹ ਨਹੀਂ ਦੋ ਤੁਸੀਂ ਲੈ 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 ਲੈ। ਨਹੀਂ ਆ ਨਹੀਂ ਇੰਨੇ ਕੁ ਲੈ ਲੈ ਮਾਰੇ।
ਉਹ ਸ਼ੂਗਰ ਹੋਈ ਹੈ।
ਹੈ ਨਹੀਂ, ਮਿੱਠਾ ਹੁਣ ਕਿੰਨਾ ਸਾਰੀ ਜਿਹੜੀ ਖਾ ਖਾ ਰੱਜ ਜਾਂਦੇ ਆ।
ਇਹਨਾਂ ਕੋਲ ਵੰਡਵੀਆਂ ਵੰਡਵੀਆਂ ਬਰਫੀਆਂ ਆਉਣੀਆਂ, ਕਦੇ ਚਮ ਚਮ, ਕਦੇ ਗੁਲਾਬ ਜਾਮਣ।
ਗੱਲ ਸਿਆਣੀ ਆ। ਹਾਂ, ਵਧੀਆ ਗੱਲ।
ਵਧੀਆ ਗੱਲ ਆ।
ਤੇਰੇ ਸਿਰ ਤੇ ਬਾਈ, ਹੁਣ ਇਹ ਤੈਂ ਦੇਖਣਾ ਹੁਣ।